ਅ, ਪਿਛਲੇ ਦਿਨੀ ਅਸੀਂ ਵੱਖ-ਵੱਖ ਥਾਵਾਂ ਦਾ ਜਿਹੜਾ ਦੌਰਾ ਕੀਤਾ ਸੀ, ਤੁਹਾਨੂੰ ਪਤਾ ਹੈ ਕਿ ਅ, ਘੱਗਰ ਦਾ ਵੀ ਉੱਥੇ ਵਿਜ਼ਿਟ ਕਰਕੇ ਆਏ ਸੀ ਔਰ ਇੱਥੇ ਮੀਰਾਂਪੁਰ ਚੋਆ ਵੀ ਦੇਖਿਆ ਸੀ। ਪਰ ਮੀਰਾਂਪੁਰ ਚੋਆ ਜਿਹੜਾ ਹੈਗਾ, ਉਹ ਤੁਹਾਨੂੰ ਤੁਹਾਡੇ ਧਿਆਨ 'ਚ ਸਾਹਮਣੇ ਹੈ ਕਿ ਮੀਰਾਂਪੁਰ ਚੋਆ, ਸਾਦੀਪੁਰ ਚੋਆ, ਜਿਹੜਾ ਚੋਆ ਇੱਕੋ ਹੀ ਹੈ ਔਰ ਇਸੇ ਚੋਏ ਦੇ ਵਿੱਚ ਜਿਹੜੀ ਬੂਟੀ ਹੈ ਉਹ ਫਸੀ ਹੋਈ ਹੈ। ਪਿੰਡ ਵਾਲਿਆਂ ਨੂੰ, ਇਲਾਕੇ ਵਾਲਿਆਂ ਨੂੰ ਇਹ ਡਰ ਬਣਿਆ ਹੋਇਆ ਸੀ ਵੀ ਜਿਵੇਂ ਬਾਰਾਂ ਤੇਰਾਂ ਤਰੀਕ ਤੱਕ ਦਾ ਮੌਸਮ ਵਿਭਾਗ ਜਿਹੜਾ ਫਿਲਹਾਲ ਦੱਸ ਰਿਹਾ ਕਿ ਅ, ਜਿਹੜੀ ਬਾਰਿਸ਼ ਜਿਹੜੀ ਹੈ ਅਜੇ ਚੱਲੇਗੀ ਤੇ ਇਹ ਵੀ ਹੋ ਸਕਦਾ ਕਿ ਬਾਰਿਸ਼ ਹੋਰ ਲੰਬੀ ਦੇਰ ਤੱਕ ਵੀ ਚੱਲ ਜੇ। ਅਗਰ ਬਾਰਾਂ ਤੇਰਾਂ ਤਰੀਕ ਤੱਕ ਵੀ ਚੱਲਦੀ ਹੈ, ਜੇ ਭਾਰੀ ਬਾਰਿਸ਼ ਹੋ ਜਾਂਦੀ ਹੈ, ਤਾਂ ਇੱਥੋਂ ਦੇ ਲੋਕਾਂ ਨੂੰ ਖਤਰਾ ਹੈ ਤੇ ਇਹਨਾਂ ਦੀਆਂ ਫਸਲਾਂ ਨੂੰ ਖਤਰਾ ਹੈ। ਤਾਂ ਕਰਕੇ ਇਹ ਚੀਜ਼ ਮੈਂ ਵੇਖ ਕੇ, ਇਹਨਾਂ ਦੀ ਮੰਗ ਨੂੰ ਵੇਖ ਕੇ ਡੀਸੀ ਸਾਹਿਬ ਨਾਲ ਗੱਲ ਕੀਤੀ ਸੀ, ਸਾਰੇ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ। ਕੱਲ ਡੀਸੀ ਸਾਹਿਬ ਨੇ ਸਾਰੇ ਅਫਸਰਸ਼ਾਹੀ ਨੂੰ ਲਾਈਨ ਤੇ ਲੈ ਕੇ ਉਹਨਾਂ ਨੇ ਬਿਲਕੁਲ ਇੱਥੇ ਬੜਾ ਵਧੀਆ ਕੰਮ ਕੀਤਾ ਔਰ ਜਿਹੜੀ ਇੱਥੋਂ ਦੀ ਸਫਾਈ ਲਈ ਜਿਹੜਾ ਕਾਰਜ ਜਿਹੜਾ ਉਹ ਲਿਖਿਆ ਹੈ। ਪੌਕ ਮਸ਼ੀਨ, ਤੁਹਾਨੂੰ ਪਤਾ ਹੈ ਵੀ ਇਹ ਜਿਹੜੀ ਆਮ ਜੇਸੀਬੀ ਮਸ਼ੀਨ ਜਿਹੜੀ ਉਹ ਮਿਲ ਜਾਂਦੀ ਹੈ, ਉਹ ਕਿਤੇ ਨਾ ਕਿਤੇ ਮੁਹੱਈਆ ਹੋ ਜਾਂਦੀ ਹੈ, ਪਰ ਇਹ ਟਾਵੀਂ ਟਾਵੀਂ ਜਿਹੜੀ ਚੀਜ਼ ਹੈ ਉਹ ਮਿਲਦੀ ਹੈ ਤੇ ਇਹਦੇ ਨੂੰ ਲਿਆ ਲੱਦਣ ਵਾਸਤੇ, ਲਿਆਉਣ ਵਾਸਤੇ ਟਰੱਕ ਵੀ ਜਿਹੜਾ ਉਹ ਸਪੈਸ਼ਲ ਜਿਹੜਾ ਹੁੰਦਾ, ਇਸ ਲਈ ਬੜੀ ਘੱਟ ਅਵੇਲੇਬਲ ਹੁੰਦੀ ਹੈ। ਇਸ ਲਈ ਮੈਂ ਡੀਸੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਜਿਹੜੀ ਪੌਕ ਮਸ਼ੀਨ ਭੇਜੀ ਹੈ। ਤੇ ਹੁਣ ਮੈਂ ਇਹ ਨਗਰ ਵਾਲੇ ਵਿੱਚ ਜਿੰਨੇ ਹੈਗੇ ਨੇ ਸਾਰੇ ਇੱਥੇ, ਬਾਬਾ ਜੀ ਹੋਰੀ ਆ, ਮੇਰੇ ਜਮਾਤੀ ਨੇ, ਕਲਾਸਮੇਟ ਨੇ, ਕਾਚੂ ਜੀ, ਸਾਰੇ ਜਣੇ, ਰਜਿੰਦਰ ਸਿੰਘ ਹੈਂ, ਸਾਹਿਬ ਸਿੰਘ, ਜਿੰਨੇ ਸਾਰੇ ਨੇ ਸਾਥੀ ਮੇਰੇ ਪੁਰਾਣੇ ਹੈਂ, ਤੇ ਸਾਰਿਆਂ ਨੂੰ, ਅਵਤਾਰ ਸਿੰਘ ਹੋਰਾਂ ਨੂੰ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜੀ, ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਵੀ ਇੱਥੇ ਤੁਸੀਂ ਹੁਣ ਪਹਿਰੇਦਾਰੀ ਕਰਨੀ ਹੈ। ਪਹਿਰੇਦਾਰੀ ਕੀ ਕਰਨੀ ਹੈ ਵੀ ਇੱਥੇ ਸਫਾਈ ਕਰਾਓ, ਸਾਦੀਪੁਰ ਚ ਅੱਗੇ ਪਿੱਛੇ ਮੋੜ ਤੇ ਉੱਥੇ ਸਫਾਈ ਕਰਾਓ, ਮੀਰਾਪੁਰ ਚੋਚ ਸਫਾਈ ਕਰਾਓ, ਅੱਗੇ ਜਾ ਕੇ ਜਿੱਥੇ ਜਿੱਥੇ ਵੀ ਹੈਗੀ ਹੈ ਉੱਥੇ ਲਗਾਤਾਰ ਤੁਸੀਂ ਸਫਾਈ ਕਰਾਓ, ਉਦੋਂ ਤੱਕ ਮਸ਼ੀਨ ਜਾਣ ਨਾ ਦਿਆ ਜੇ ਜਦੋਂ ਤੱਕ ਪੂਰੀ ਸਾਫ਼। ਤੋ ਸੋ ਮੇਰਾ ਇਹ ਫਰਜ਼ ਬਣ ਜਾਂਦਾ ਸੀ, ਇੱਥੇ ਵਿਧਾਇਕ ਜਿਹੜੇ ਨੇ ਆਲਰੇਡੀ ਕੰਮ ਕਰ ਰਹੇ ਸਨ, ਇਹ ਜਾਂ ਉਹਨਾਂ ਦੀ ਜ਼ਿੰਮੇਵਾਰੀ ਸੀ ਜਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀ, ਪਰ ਮੈਂ ਜਿਨ੍ਹਾਂ ਨੇ ਵੀ ਪਹਿਲਿਆਂ ਨੇ ਵੀ ਕੰਮ ਕੀਤਾ, ਮੈਂ ਵਿਧਾਇਕ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿੰਨਾ ਕੁ ਕੰਮ ਕੀਤਾ ਉਹਨਾਂ ਦਾ ਧੰਨਵਾਦ, ਪਰ ਜੇਕਰ ਕੋਈ ਕਮੀ ਰਹਿ ਗਈ ਹੈ ਤਾਂ ਅਸੀਂ ਉਹਨੂੰ ਪੂਰੀ ਕਰਾਂਗੇ।